ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਾਕਿਸਤਾਨ ਦੇ PM ਦੇ ਵੱਲੋਂ ਵੱਡਾ ਕਬੂਲਨਾਮਾ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਪਾਕਿਸਤਾਨ ਦੇ PM Shehbaz ਸ਼ਰੀਫ ਹੋਰਾਂ ਨੇ ਵੱਲੋਂ ਇਹ ਵੱਡੀ ਗੱਲ ਕਬੂਲੀ ਗਈ ਹੈ ਕਿ ਭਾਰਤ ਦੇ ਵੱਲੋਂ ਸਾਡੇ ਤੇ ਜਿਹੜੇ ਹਮਲੇ ਇਸ ਸਥਾਨਾਂ ਦੇ ਉੱਤੇ ਕੀਤੇ ਗਏ ਸਨ, ਪਰ ਅਸੀਂ ਵੀ ਜਿਹੜੇ ਵੱਡੇ ਪ੍ਰੋਜੈਕਟ ਸੀ, ਚੀਨ ਤੋਂ ਪ੍ਰਾਪਤ ਜਿਹੜੇ ਜੈਟ ਸੀ, ਉਹਨਾਂ ਦੀ ਵਰਤੋਂ ਅਸੀਂ ਕੀਤੀ ਹੈ। ਸੋ ਤੁਸੀਂ ਲਗਾਤਾਰ ਵੇਖ ਰਹੇ ਹੋ ਕਿ ਲਗਾਤਾਰ ਸਾਹਮਣੇ ਆ ਰਿਹਾ ਹੈ ਕਿ ਚੀਨ ਨੇ, ਤੁਰਕੀ ਨੇ ਇਹਨਾਂ ਦੀ ਮਦਦ ਕੀਤੀ ਹੈ ਹਥਿਆਰ ਦੇਣ ਵਿੱਚ, ਤਾਂ ਜੋ ਉੱਥੋਂ ਦੇ ਹੀ PM Shehbaz ਹੋਰਾਂ ਦੇ ਵੱਲੋਂ ਇਹ ਗੱਲ ਕਬੂਲੀ ਗਈ ਹੈ। ਨੂਰ ਖਾਂ ਏਅਰਬੇਸ ਦੇ ਉੱਤੇ ਭਾਰਤ ਦੇ ਵੱਲੋਂ ਹਮਲਾ ਕੀਤਾ ਗਿਆ ਸੀ। 10 ਮਈ ਦੀ ਰਾਤ ਨੂੰ 2:30 ਵਜੇ ਜਨਰਲ ਹੋਰਾਂ ਦੀ ਮੁਨੀਰ ਦੇ ਕੋਲ ਕਾਲ ਆਂਦੀ ਹੈ ਕਿ ਇਸ ਤੋਂ ਬਾਅਦ ਸਾਡੀ ਪਾਕਿਸਤਾਨੀ ਫੌਜ ਨੇ ਭਾਰਤ ਨੂੰ ਕਰਾਰਾ ਜਵਾਬ ਦਿੱਤਾ ਹੈ, ਲੇਕਿਨ ਚੀਨ ਤੋਂ ਪ੍ਰਾਪਤ ਜੈਟਾਂ ਤੇ ਜੋ ਆਧੁਨਿਕ ਟੈਕਨੋਲੋਜੀ ਲਾਈ ਸੀ, ਅਸੀਂ ਉਸ ਦੀ ਵਰਤੋਂ ਕੀਤੀ ਹੈ। ਸੋ ਤੁਸੀਂ ਵੇਖੋ ਕਿ ਤੁਰਕੀ ਅਤੇ ਚੀਨ ਦਾ ਨਾਮ ਸਾਹਮਣੇ ਆ ਰਿਹਾ ਸੀ ਕਿ ਭਾਰਤ ਦੇ ਉੱਤੇ ਹਮਲਾ ਕਰਵਾਉਣ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ। ਗੱਲ ਹੁਣ ਉੱਥੋਂ ਦੇ ਪਾਕਿਸਤਾਨ ਦੇ PM ਨੇ ਵੀ ਕਬੂਲ ਲਈ ਹੈ। ਗੱਲਾਂ ਗੱਲਾਂ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਕਬੂਲੀ ਗਈ ਹੈ। ਇੱਥੇ ਦੱਸ ਦਈਏ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਭਾਰਤ ਦੇ ਵੱਲੋਂ ਨੂਰ ਖਾਨ ਏਅਰਬੇਸ ਦੇ ਉੱਤੇ ਹੋਏ ਹਮਲੇ ਦੀ ਗੱਲ ਵੀ ਕਬੂਲੀ ਹੈ। ਰਾਤ 10 ਵਜੇ ਦੇ ਕਰੀਬ ਜੋ ਗੱਲਬਾਤ ਹੋਣ ਲੱਗੀ ਸੀ, ਲੇਕਿਨ 2:30 ਵਜੇ ਮੈਨੂੰ ਜਨਰਲ ਆਸਿਮ ਮੁਨੀਰ ਦੀ ਕਾਲ ਆਂਦੀ ਹੈ। ਸੇਫ ਲਾਈਨ ਤੇ ਮੈਨੂੰ ਜਦੋਂ ਕਾਲ ਆਈ ਤਾਂ ਭਾਰਤ ਨੇ ਬਲਿਸਟਿਕ ਮਿਜ਼ਾਈਲਾਂ ਦੇ ਨਾਲ ਨੂਰ ਖਾਂ ਏਅਰਬੇਸ ਅਤੇ ਹੋਰਾਂ ਇਲਾਕਿਆਂ ਨੂੰ ਨਿਸ਼ਾਨਾ ਬਣਾਇਆ, ਜਿਹੜਾ ਉਹਨਾਂ ਦਾਅਵਾ ਕੀਤਾ ਹੈ ਕਿ ਪਾਕਿਸਤਾਨ ਦੀ ਵਾਯੂ ਸੈਨਾ ਨੇ ਅਤੇ ਆਧੁਨਿਕ ਜਿਹੜੇ ਸਾਡੇ ਕਰਨ ਸਨ, ਅਸੀਂ ਉਹਨਾਂ ਦਾ ਇਸਤੇਮਾਲ ਕੀਤਾ ਹੈ, ਲੇਕਿਨ ਉਹਨਾਂ ਤੋਂ ਮਿਲੇ ਜੈਟ ਦੇ ਉੱਤੇ ਜਿਹੜੇ ਆਧੁਨਿਕ ਟੈਕਨੋਲੋਜੀ ਲੱਗੀ ਸੀ, ਅਸੀਂ ਉਸ ਦਾ ਵੀ ਇਸਤੇਮਾਲ ਕੀਤਾ ਹੈ। ਸੋ ਤੁਸੀਂ ਵੇਖੋ, ਕਿਹਾ ਜਾ ਰਿਹਾ ਸੀ ਕਿ ਇਹਨਾਂ ਨੇ ਚੀਨ ਅਤੇ ਤੁਰਕੀ ਦੇ ਹਥਿਆਰ ਜਿਹੜੇ ਮੰਗਵਾਏ ਸਨ, ਕਿਉਂਕਿ ਚੀਨ ਦੀ ਮਦਦ ਕੀਤੀ ਹੈ, ਤੁਰਕੀ ਨੇ ਮਦਦ ਕੀਤੀ ਹੈ।